ਹਾਏ ਚੁੱਕ ਚੁੱਕ ਅੱਡੀਆਂ ਜੋ ਮਾਰ ਮਾਰ ਝਾਤੀਆਂ, ਚੁੱਕ ਚੁੱਕ ਅੱਡੀਆਂ ਜੋ ਮਾਰ ਮਾਰ ਝਾਤੀਆਂ, ਸੇਕਦੀ ਏ ਅੱਖਾਂ ਨਾਲੇ ਕਰਦੀ ਚਲਾਕੀਆਂ। ਕੱਲੀ ਕਿਤੇ ਲੰਘੇ, ਕੱਲੀ ਕਿਤੇ ਟੱਕਰੇ ਲੰਘੇ ਕੂਰ ਕੂਰ, ਓ ਕੱਲੀ ਕਿਤੇ ਟੱਕਰੇ ਤਾਂ ਲੰਘੇ ਕੂਰ ਕੂਰ। ਓ ਕੁੜੀ, ਓ ਕੁੜੀ ਯਾਰੋ ਅਸਾਂ ਪੱਟਣੀ ਜ਼ਰੂਰ, ਓ ਕੁੜੀ ਯਾਰੋ ਅਸਾਂ ਪੱਟਣੀ ਜ਼ਰੂਰ। ਚੁੱਕ ਚੁੱਕ ਅੱਡੀਆਂ ਜੋ ਮਾਰ ਮਾਰ ਝਾਤੀਆਂ। ਟੇਢਾ ਚੀਰ ਕੱਢ ਖੁੱਲ੍ਹਾ ਜ਼ੁਲਫਾਂ ਨੂੰ ਛੱਡਦੀ, ਟੇਢਾ ਚੀਰ ਕੱਢ ਖੁੱਲ੍ਹਾ ਜ਼ੁਲਫਾਂ ਨੂੰ ਛੱਡਦੀ, ਵਲ ਖਾ ਖਾ ਚੱਲੇ ਗੁੱਤ ਗਿੱਟਿਆਂ ਨੂੰ ਵੱਜਦੀ। ਬਾਰ ਬਾਰ ਸਾਂਭ ਸਾਂਭ ਚੁੰਨੀ ਰੱਖੇ ਮੋਢਿਆਂ ਤੇ, ਹੁਸਨਾਂ ਦਾ ਹੋਇਆ ਉਹਨੂੰ ਡਾਢਾ ਹੀ ਗਰੂਰ। ਓ ਕੁੜੀ, ਓ ਕੁੜੀ ਯਾਰੋ ਅਸਾਂ ਪੱਟਣੀ ਜ਼ਰੂਰ, ਓ ਕੁੜੀ ਯਾਰੋ ਅਸਾਂ ਪੱਟਣੀ ਜ਼ਰੂਰ। ਚੁੱਕ ਚੁੱਕ ਅੱਡੀਆਂ ਜੋ ਮਾਰ ਮਾਰ ਝਾਤੀਆਂ, ਸੇਕਦੀ ਏ ਅੱਖਾਂ ਨਾਲੇ ਕਰਦੀ ਚਲਾਕੀਆਂ। ਨੱਕ ਵਿੱਚ ਕੋਕਾ ਜਿਹਦੇ ਲਿਸ਼ਕਾਂ ਹੈ ਮਾਰਦਾ, ਪਿੰਡ 'ਚ ਪਵਾੜਾ ਜਿਹਦਾ ਕਜਲੇ ਦੀ ਤਾਰ ਦਾ। ਨੱਕ ਵਿੱਚ ਕੋਕਾ ਜਿਹਦੇ ਲਿਸ਼ਕਾਂ ਹੈ ਮਾਰਦਾ, ਪਿੰਡ 'ਚ ਪਵਾੜਾ ਜਿਹਦੀ ਕਜਲੇ ਦੀ ਤਾਰ ਦਾ। AK-47 ਵਾਂਗੂੰ ਮਾਰ ਕਰੇ ਅੱਖ ਜਿਹਦੀ, AK-47 ਵਾਂਗੂੰ ਮਾਰ ਕਰੇ ਅੱਖ ਜਿਹਦੀ, ਘਰ ਘਰ ਰੂਪ ਉਹਦੇ ਦਾ ਹੋਇਆ ਮਸ਼ਹੂਰ। ਓ ਕੁੜੀ, ਓ ਕੁੜੀ, ਓ ਕੁੜੀ ਯਾਰੋ ਅਸਾਂ ਪੱਟਣੀ ਜ਼ਰੂਰ, ਓ ਕੁੜੀ ਯਾਰੋ ਅਸਾਂ ਪੱਟਣੀ ਜ਼ਰੂਰ। ਹੁਣ ਭਾਵੇਂ ਉਹਦੇ ਪਿੱਛੇ ਪੈ ਜੇ ਜਿੰਦ ਵਾਰਨੀ, ਓ ਹੁਣ ਭਾਵੇਂ ਉਹਦੇ ਪਿੱਛੇ ਪੈ ਜੇ ਜਿੰਦ ਵਾਰਨੀ, ਜਿੱਤ ਕੇ ਵਿਖਾਉਣਾ ਅਸੀਂ ਬਾਜੀ ਨਹੀਂ ਓ ਹਾਰਨੀ। ਆਜ਼ਾਦ ਚੱਬੇ ਵਾਲੇ ਲਾ ਕੇ ਪਹਿਲਾ ਪੈਗ ਨੈਣਾਂ ਵਿੱਚੋਂ, ਆਜ਼ਾਦ ਚੱਬੇ ਵਾਲੇ ਲਾ ਕੇ ਪਹਿਲਾ ਪੈਗ ਨੈਣਾਂ ਵਿੱਚੋਂ, ਮੱਠਾ ਮੱਠਾ ਲੈਣਾ ਉਹਦੇ ਪਿਆਰ ਦਾ ਸਰੂਰ। ਓ ਕੁੜੀ, ਓਏ ਓ ਕੁੜੀ, ਹਾਏ ਓ ਕੁੜੀ, ਓ ਕੁੜੀ ਯਾਰੋ ਅਸਾਂ ਪੱਟਣੀ ਜ਼ਰੂਰ, ਓ ਕੁੜੀ ਯਾਰੋ ਅਸਾਂ ਪੱਟਣੀ ਜ਼ਰੂਰ। ਚੁੱਕ ਚੁੱਕ ਅੱਡੀਆਂ ਜੋ ਮਾਰ ਮਾਰ ਝਾਤੀਆਂ, ਸੇਕਦੀ ਏ ਅੱਖਾਂ ਨਾਲੇ ਕਰਦੀ ਚਲਾਕੀਆਂ। ਓ ਚੁੱਕ ਚੁੱਕ ਅੱਡੀਆਂ ਜੋ ਮਾਰ ਮਾਰ ਝਾਤੀਆਂ, ਸੇਕਦੀ ਏ ਅੱਖਾਂ ਨਾਲੇ ਕਰਦੀ ਚਲਾਕੀਆਂ। ਕੱਲੀ ਕਿਤੇ ਟੱਕਰੇ ਤਾਂ ਲੰਘੇ ਕੂਰ ਕੂਰ, ਕੱਲੀ ਕਿਤੇ ਟੱਕਰੇ ਤਾਂ ਲੰਘੇ ਕੂਰ ਕੂਰ। ਓ ਕੁੜੀ, ਓ ਕੁੜੀ ਯਾਰੋ ਅਸਾਂ ਪੱਟਣੀ ਜ਼ਰੂਰ, ਓ ਕੁੜੀ, ਓ ਕੁੜੀ ਯਾਰੋ ਅਸਾਂ ਪੱਟਣੀ ਜ਼ਰੂਰ, ਓ ਕੁੜੀ, ਓ ਕੁੜੀ ਯਾਰੋ ਅਸਾਂ ਪੱਟਣੀ ਜ਼ਰੂਰ।